ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ gustakhi Maaf ਦੇ ਵਿੱਚ ਇੱਕ ਵਾਰ ਫਿਰ ਸਾਰੇ ਸੱਜਣਾ, ਮਿੱਤਰਾਂ, ਦੋਸਤਾਂ ਦਾ, ਪਿਆਰਿਆਂ ਦਾ ਬਹੁਤ ਬਹੁਤ ਸਵਾਗਤ, ਸ਼ੁਕਰੀਆ, ਮਿਹਰਬਾਨੀ। ਤੇ gustakhi Maaf ਨੂੰ ਪਿਆਰ ਦੇਣ ਲਈ ਮੈਂ ਆਪ ਸਾਰਿਆਂ ਦਾ ਬਹੁਤ ਰਿਣੀ ਹਾਂ। ਤੇ ਅੱਜ ਫਿਰ ਹੋਰ ਮਾਮਲਾ ਤੁਹਾਡੇ ਨਾਲ ਵਿਚਾਰਨਾ, ਸਾਂਝਾ ਕਰਨਾ। ਕਈ ਗੱਲਾਂ ਕੌੜੀਆਂ ਹੋਣਗੀਆਂ ਤੇ ਉਹਨਾਂ ਮਿੱਤਰਾਂ ਨੂੰ ਜ਼ਰੂਰ ਚੰਗੀਆਂ ਲੱਗਣਗੀਆਂ ਜਿਹੜੇ ਇਸ ਖੇਤਰ ਦੇ ਨਾਲ ਜੁੜੇ ਹੋਏ ਨੇ ਜਾਂ ਇਸ ਮਾੜੇ ਗੰਦੇ ਵਰਤਾਰੇ ਨੂੰ ਨਕਾਰਦੇ ਨੇ, ਤੇ ਉਹਨਾਂ ਨੂੰ ਜ਼ਰੂਰ ਮਿਰਚਾਂ ਲੱਗਣਗੀਆਂ ਵੀ ਜੋ ਨਹੀਂ ਚਾਹੁੰਦੇ ਕਿ ਕੋਈ ਸੁਧਾਰ ਹੋਵੇ, ਕੋਈ ਚੰਗਾ ਹੋਵੇ, ਕੋਈ ਵਧੀਆ ਹੋਵੇ। ਗੱਲ ਕਰਨ ਜਾ ਰਹੇ ਹਾਂ ਪੰਜਾਬੀ ਗਾਇਕੀ ਦੀ, ਪੰਜਾਬੀ ਗੀਤਾਂ ਦੇ ਫਿਲਮਾਂਕਣ ਦੀ, ਪੰਜਾਬੀ ਫਿਲਮਾਂ ਦੀ, ਕਿਉਂਕਿ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦੀ ਬੋਲਦੇ ਹਾਂ, ਪੰਜਾਬ ਦੀ ਖਾਂਦੇ ਹਾਂ, ਕਿਉਂਕਿ ਪੰਜਾਬੀ ਬੋਲੀ ਨੇ ਬਹੁਤ ਝੰਡੇ ਗੱਡੇ ਨੇ, ਦੁਨੀਆ ਦੇ ਵਿੱਚ ਸਲਾਹੀ ਜਾਂਦੀ ਹੈ, ਸਵੀਕਾਰੀ ਜਾਂਦੀ ਹੈ, ਸਤਿਕਾਰੀ ਜਾਂਦੀ ਹੈ। ਤੇ ਉਹਨਾਂ ਸਾਰੇ ਮਹਾਨ ਲੇਖਕਾਂ ਨੂੰ, ਬੁੱਧੀਜੀਵੀ ਨੂੰ, ਪੱਤਰਕਾਰਾਂ ਨੂੰ, ਕਲਾਕਾਰਾਂ ਨੂੰ, ਫਨਕਾਰਾਂ ਨੂੰ ਸਲਾਮ ਹੈ ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬੀ ਮਾਂ ਬੋਲੀ ਦਾ ਮਾਣ ਸਤਿਕਾਰ ਵਧਾਇਆ। ਤੇ ਉਹਨਾਂ ਲਈ ਲੱਖ ਲਾਹਨਤ ਵੀ ਹੈ ਕਿ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦਾ ਸਾਰਾ ਕੁਝ ਖਾਧਾ, ਜੰਮੇ ਪਲੇ, ਸਾਰਾ ਕੁਝ ਪੰਜਾਬੀ ਦੇ ਵਿੱਚ ਕੀਤਾ, ਪਰ ਉਹਨਾਂ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਦੀ ਕਿਰਕਰੀ ਕਰਾਈ ਹੈ, ਬੇਇੱਜ਼ਤੀ ਕਰਵਾਈ ਹੈ। ਗੱਲ ਕਰ ਰਿਹਾ ਸੀ ਗੀਤਾਂ ਦੀ, ਕਿਉਂਕਿ ਪਹਿਲਾਂ ਪਹਿਲਾਂ ਸਮਿਆਂ ਦੇ ਵਿੱਚ ਗੀਤ ਸਿਰਫ ਸੁਣੇ ਜਾਂਦੇ ਸੀ, ਪਰ ਹੁਣ ਗੀਤ ਵੇਖੇ ਵੀ ਜਾਂਦੇ ਨੇ। ਫਿਲਮਾਂਕਣ ਦੇ ਜ਼ਰੀਏ ਗੀਤਾਂ ਦੇ ਵੀਡੀਓ ਅਸੀਂ ਫਿਲਮਾਂ ਦੇਖਦੇ ਹਾਂ, ਕਿਉਂਕਿ ਗੀਤਾਂ ਨੂੰ, ਫਿਲਮਾਂ ਨੂੰ ਵਪਾਰ ਦੇ ਨਜ਼ਰੀਏ ਤੋਂ ਦੇਖਿਆ ਜਾਂਦਾ। ਪਹਿਲਾਂ ਗੀਤਾਂ ਨੂੰ ਮਨੋਰੰਜਨ ਦਾ ਸਾਧਨ ਮੰਨਿਆ ਜਾਂਦਾ ਸੀ।
ਤੇ ਕੋਈ ਪੈਸੇ ਦਾ ਬਵਾਲ ਨਹੀਂ ਸੀ ਇਹਦੇ ਵਿੱਚ, ਬਹੁਤ ਘੱਟ ਰੇਟ ਤੇ ਕਲਾਕਾਰ ਸਿੰਗਰ ਬੁੱਕ ਹੋਇਆ ਕਰਦੇ ਸੀ। ਪਰ ਦੋਸਤੋ, ਡਿਜੀਟਲ ਦੇ ਯੁੱਗ ਦੇ ਵਿੱਚ ਜਾਂ ਕਹਿ ਲਓ ਇੱਕ ਦੂਜੇ ਨੂੰ ਦੌੜ ਤੋਂ ਅੱਗੇ, ਕਈ ਵਾਰੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਫਿਲਮਾਂ ਦੇ ਬਰਾਬਰ ਗੀਤਾਂ ਦੇ ਜਿਹੜੇ ਪੰਜਾਬੀ ਗੀਤਾਂ ਦੇ ਫਿਲਮਾਂਕਣ ਹੋ ਗਏ ਨੇ। ਤੇ ਜਦੋਂ ਕਿਤੇ ਵਪਾਰੀਕਰਨ ਦੀ ਗੱਲ ਆ ਜੇ, ਪੈਸਿਆਂ ਦੀ ਗੱਲ ਆ ਜੇ, ਫਿਰ ਉੱਥੇ ਭਾਵਨਾਵਾਂ ਮਰਿਆਦਾ ਦਰਕਨਾਰ ਹੋ ਜਾਇਆ ਕਰਦੀਆਂ ਨੇ। ਉੱਥੇ ਸੱਭਿਆਚਾਰ ਦੇ ਵਿੱਚ ਸੱਭਿਆਚਾਰ ਦੇ ਨਾਂ ਤੇ ਅਸ਼ਲੀਲਤਾ ਫੈਲਾਈ ਜਾਂਦੀ ਹੈ, ਗਲੈਮਰ ਭਰਪੂਰ ਗੀਤ ਦਿਖਾਏ ਜਾਂਦੇ ਨੇ। ਤੇ ਕਹੋ ਬਹੁਤ ਵਾਰੀ ਹੁੰਦਾ ਕੀ ਹੈ ਵੀ ਸ਼ਬਦ ਜੋ ਗੀਤਾਂ ਦੀ ਬਣਤਰ ਹੈ, ਗੀਤਾਂ ਦੇ ਬੋਲ ਨੇ, ਸ਼ਬਦਾਵਲੀ ਪੱਖੋਂ ਗੀਤਕਾਰ ਬਹੁਤ ਘਟੀਆ ਕਿਸਮ ਦੇ ਗੀਤਕਾਰ ਨੇ, ਸਾਰੇ ਨਹੀਂ, ਬਹੁਤ ਘਟੀਆ ਕਿਸਮ ਦੇ ਗੀਤਕਾਰ ਨੇ, ਬਹੁਤ ਅੱਛੇ ਵੀ ਨੇ ਤੇ ਜਿਨ੍ਹਾਂ ਨੂੰ ਸਮਿਆਂ ਤੋਂ ਯਾਦ ਰੱਖਿਆ ਜਾ ਰਿਹਾ, ਯਾਦ ਨੇ ਤੇ ਯਾਦ ਰਹਿਣਗੇ। ਪਰ ਬਹੁਤ ਘਟੀਆ ਗੀਤਕਾਰ ਨੇ ਜਿਨ੍ਹਾਂ ਨੇ ਸਿਰਫ ਇਸ ਚੀਜ਼ ਨੂੰ ਵਪਾਰ ਪੱਖੋਂ ਲਿਆ, ਅਸ਼ਲੀਲਤਾ ਫੈਲਾਉਣ ਦੀ ਗੱਲ ਕਰੀ ਹੈ। ਅਕਸਰ ਚੰਡੀਗੜ੍ਹ ਦੀ ਆਸ਼ਕੀ ਦੀ ਗੱਲਾਂ ਸੁਣਦੇ ਹਾਂ, ਬਹੁਤ ਗੀਤਕਾਰ, ਮਾਫ ਕਰਨਾ, ਬਹੁਤ ਗੀਤਕਾਰ ਇਹੋ ਜਿਹੇ ਨੇ ਪੰਜਾਬ ਦੇ ਜਿਨ੍ਹਾਂ ਨੇ ਸ਼ਾਇਦ ਚੰਡੀਗੜ੍ਹ ਨਾ ਦੇਖਿਆ ਹੋਵੇ, ਪਰ ਉਹਨਾਂ ਨੂੰ ਜਿਹੜੀ ਚੰਡੀਗੜ੍ਹ ਉਹ ਗੀਤਾਂ ਦੇ ਵਿੱਚ ਆਸ਼ਕੀ ਦਾ ਅੱਡਾ ਲੱਗਦਾ। ਬਲਕਿ ਚੰਡੀਗੜ੍ਹ ਸਭ ਤੋਂ ਵੱਡੀ ਮਾਣ ਦੀ ਗੱਲ ਵੀ ਪੰਜਾਬ ਦੀ ਰਾਜਧਾਨੀ ਹੈ। ਪੰਜਾਬ ਦੇ ਫੈਸਲਿਆਂ ਦੀ ਫੈਸਲੇ ਹੁੰਦੇ ਨੇ, ਕਿਸਮਤ ਦੀ, ਪੰਜਾਬ ਦੀ ਕਿਸਮਤ ਦੇ ਫੈਸਲੇ ਹੁੰਦੇ ਨੇ। ਸੈਕਟਰੀਏਟ ਹੈ, ਵਿਧਾਨ ਸਭਾ ਹੈ, ਯੂਨੀਵਰਸਿਟੀ ਕਾਲਜ ਨੇ, ਬਹੁਤ ਕੁਝ ਸਿੱਖਣ ਸਿਖਾਉਣ ਨੂੰ ਹੈ। ਸਭ ਤੋਂ ਵੱਡੀ ਗੱਲ ਹੈ ਕਿ ਦੁਨੀਆ ਦਾ ਕਲਚਰ ਸਾਨੂੰ ਉੱਥੇ ਦੇਖਣ ਨੂੰ ਮਿਲਦਾ। ਪਰ ਬਹੁਤ ਘਟੀਆ ਗੀਤਕਾਰਾਂ ਦੀ ਨਜ਼ਰ ਦੇ ਵਿੱਚ, ਗਾਇਕਾਂ ਦੀ ਨਜ਼ਰ ਦੇ ਵਿੱਚ, ਸੰਗੀਤਕਾਰਾਂ ਦੀ ਨਜ਼ਰ ਦੇ ਵਿੱਚ ਚੰਡੀਗੜ੍ਹ ਸਿਰਫ ਆਸ਼ਕੀ ਦਾ ਅੱਡਾ। ਸਭ ਤੋਂ ਵੱਡਾ ਜਿਹੜਾ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡਾ ਘਟੀਆ ਗੀਤਾਂ ਦੇ ਵਿੱਚ ਜੋ ਦਿਖਾਇਆ ਜਾ ਰਿਹਾ, ਜੋ ਫਿਲਮਾਇਆ ਜਾ ਰਿਹਾ, ਉਹ ਹਥਿਆਰਾਂ ਤੇ ਨਸ਼ਿਆਂ ਨੂੰ ਲੈ ਕੇ ਹੈ। ਮਾਫ ਕਰਨਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਪੰਜਾਬੀ ਗੀਤਾਂ ਦੇ ਵਿੱਚ ਹਥਿਆਰਾਂ ਤੇ ਨਸ਼ਿਆਂ ਦਾ ਜੋ ਪ੍ਰਦਰਸ਼ਨ ਹੁੰਦਾ ਉਹਨੂੰ ਬੰਦ ਕੀਤਾ ਜਾਏਗਾ, ਬਲਕਿ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ ਜੋ ਇਹਦੇ ਨਾਲ ਸਾਰੇ ਸੰਬੰਧਿਤ ਨੇ, ਭਾਵੇਂ ਗੀਤਕਾਰ ਹੋਵੇ, ਗਾਇਕ ਹੋਵੇ, ਫਿਲਮਾਂਕਣ ਹੋਵੇ, ਮਿਊਜ਼ਿਕ ਡਾਇਰੈਕਟਰ ਹੋਵੇ, ਜੋ ਵੀ ਇਹਨਾਂ ਹਥਿਆਰਾਂ ਤੇ ਨਸ਼ਿਆਂ ਵਾਲੇ ਗੀਤਾਂ ਨੂੰ ਪ੍ਰਮੋਟ ਕਰਦਾ ਉਹਦੇ ਤੇ ਕਾਰਵਾਈ ਹੋਵੇਗੀ। ਪਰ ਮਾਫ ਕਰਨਾ, ਤਿੰਨ ਸਾਲ ਹੋ ਗਏ ਪੰਜਾਬ ਸਰਕਾਰ ਵੱਲੋਂ ਹਥਿਆਰਾਂ ਪ੍ਰਤੀ, ਗਾਇਕਾਂ ਪ੍ਰਤੀ, ਗੀਤਕਾਰਾਂ ਪ੍ਰਤੀ, ਸੰਗੀਤਕਾਰਾਂ ਪ੍ਰਤੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਕਸਰ ਦੇਖਦੇ ਹਾਂ ਕਿਵੇਂ ਟੀਵੀਆਂ ਤੇ, ਯੂਟਿਊਬ ਚੈਨਲਾਂ ਤੇ, ਫੇਸਬੁੱਕਾਂ ਤੇ ਜਾਂ ਸੋਸ਼ਲ ਮੀਡੀਆ ਤੇ ਆਪਾਂ ਕਿਵੇਂ ਦੇਖਦੇ ਹਾਂ ਵੀ ਬਹੁਤ ਫੁੱਦੂ ਕਿਸਮ ਦੇ ਜਿਹੜੇ ਗਾਇਕ ਨੇ, ਮਾਫ ਕਰਨਾ ਸਾਰੇ ਨਹੀਂ, ਬਹੁਤ ਫੁੱਦੂ ਕਿਸਮ ਦੇ ਜਿਹੜੇ ਗਾਇਕ ਨੇ ਉਹ ਹਥਿਆਰਾਂ ਤੇ ਨਸ਼ਿਆਂ ਦਾ ਪ੍ਰਦਰਸ਼ਨ ਕਰਦੇ ਨੇ। ਇੱਕ ਸੰਤਾਲੀ ਵਰਗੀਆਂ ਉਹ ਚੱਕੀ ਫਿਰਦੇ ਨੇ। ਕੋਈ ਦੌਰ ਸੀਗਾ ਕਿ ਆਲਮ ਲੋਹਾਰ ਵਰਗੇ ਸਾਹਿਬ, ਗਾਇਕੀ ਦੇ ਬਾਬਾ ਬੋਹੜ ਆਲਮ ਲੋਹਾਰ ਵਰਗੇ, ਉਹ ਚੁੰਮਟਾ ਲੈ ਕੇ ਗਾਉਂਦੇ ਸੀ।
ਜਨਾਬ ਯਮਲਾ ਜੱਟ ਵਰਗੇ ਤੂੰਬੀ ਲੈ ਕੇ ਗਾਉਂਦੇ ਸੀਗੇ, ਮੁਹੰਮਦ ਸਦੀਕ ਹੋਰੀਂ ਤੂੰਬੀ ਦੇ ਨਾਲ ਗਾਉਂਦੇ ਸੀਗੇ, ਗੁਰਦਾਸ ਮਾਨ ਹੋਰੀ, ਗੁਰਦਾਸ ਮਾਨ ਸਾਹਿਬ ਨੇ ਡਫਲੀ ਦਾ ਇਸਤੇਮਾਲ ਕੀਤਾ ਤੇ ਬਹੁਤ ਵਧੀਆ ਗਾਇਕ ਨੇ ਜੋ ਸਾਜ਼ਾਂ ਦਾ ਇਸਤੇਮਾਲ ਕਰਦੇ ਨੇ। ਪਰ ਅੱਜ ਕੱਲ੍ਹ ਦੇ ਜਿਹੜੇ ਫੁਕਰੇ ਗਾਇਕ ਨੇ, ਉਹ ਵੀਡੀਓ ਦੇ ਵਿੱਚ ਹਥਿਆਰ ਦਿਖਾਉਂਦੇ ਨੇ, ਔਰ ਹਥਿਆਰ ਵੀ ਉਹ ਮਾਰੂ ਹਥਿਆਰ ਦਿਖਾਉਂਦੇ ਨੇ ਜੋ ਮਤਲਬ ਸਾਨੂੰ ਸੋਚ, ਸਾਡੀ ਸੋਚ ਤੋਂ ਵੀ ਪਰੇ ਹੈ। ਕਈ ਕਈ ਇਹੋ ਜਿਹੇ ਹਥਿਆਰ ਵੀ ਜੋ ਕੋਈ ਆਰਮੀ ਵਿੱਚ ਵੀ ਇੰਨਾ ਖੁੱਲ੍ਹ ਕੇ ਸ਼ਾਇਦ ਉਹਨਾਂ ਦਾ ਇਸਤੇਮਾਲ ਨਾ ਹੁੰਦਾ ਹੋਵੇ, ਜੋ ਘਟੀਆ ਫਿਲਮਾਂਕਣ ਗੀਤਾਂ ਦੇ ਵਿੱਚ ਉਹਨਾਂ ਦਾ ਹੁੰਦਾ। ਪਰ ਕਿੱਥੇ ਸਰਕਾਰਾਂ, ਕਿੱਥੇ ਪ੍ਰਸ਼ਾਸਨ, ਕਿੱਥੇ ਕਾਰਵਾਈ ਕਿਹਨੇ ਕਰਨੀ? ਮਾਫ ਕਰਨਾ, ਇੱਕ ਹੋਰ ਵੀ ਗੱਲ ਬੜੀ ਸ਼ਾਇਦ ਚੁਭੇ, ਕਿਉਂਕਿ ਜਿਨ੍ਹਾਂ ਦੀ ਸਰਕਾਰਾਂ ਨੇ, ਜਿਨ੍ਹਾਂ ਦੀਆਂ ਪੰਜਾਬ ਦੇ ਸਰਕਾਰਾਂ ਰਹੀਆਂ, ਜ਼ਿਆਦਾਤਰ ਗਾਇਕ, ਗੀਤਕਾਰ, ਸੰਗੀਤਕਾਰ ਉਹਨਾਂ ਦੇ ਨੇ। ਕੀ ਹੈ ਵੀ ਇੱਕ ਗਾਇਕ ਹੈ ਜੋ ਅੱਜ ਕੱਲ੍ਹ ਦੇ ਬਹੁਤ ਵੱਡਾ ਹਊਆ ਬਣ ਗਿਆ। ਆਮ ਹੀ ਦੇਖਿਆ ਜਿੱਥੇ ਹਥਿਆਰਾਂ ਦਾ ਪ੍ਰਦਰਸ਼ਨ ਹੁੰਦਾ, ਉੱਥੇ ਅੱਜ ਕੱਲ੍ਹ ਬਾਊਂਸਰਾਂ ਦਾ ਰਿਵਾਜ਼ ਹੋ ਗਿਆ, ਗਨਮੈਨ ਵੀਹ ਵੀਹ ਪੱਚੀ ਪੱਚੀ ਗਨਮੈਨ ਲਈ ਫਿਰਦੇ ਨੇ ਗਾਇਕ। ਤੁਸੀਂ ਅਜੇ ਪੁੱਠੇ ਕੰਮ ਕਿਉਂ ਕਰਦੇ ਹੋ ਕਿ ਤੁਹਾਨੂੰ ਗਨਮੈਨਾਂ ਦੀ ਲੋੜ ਹੋਵੇ? ਵੈਸੇ ਤਾਂ ਗੀਤਾਂ ਵਿੱਚ ਬੜੀਆਂ ਬੜਕਾਂ ਮਾਰਦੇ ਆਂ, ਕਰ ਦਾਂਗੇ, ਉਹ ਕਰ ਦਾਂਗੇ, ਬੰਬ ਚਲਾ ਦਾਂਗੇ, ਉਹ ਕਰ ਦਾਂਗੇ, ਪਰ ਆਪਣੇ ਵਾਲੀ ਤੁਹਾਡੀ ਫੂਕ ਨਿਕਲ ਜਾਂਦੀ। ਦੋਸ਼ ਲੋਕਾਂ ਦਾ ਵੀ ਹੈ, ਦੋਸ਼ ਸਾਡਾ ਵੀ ਹੈ, ਅਸੀਂ ਵੀ ਉਹਦੇ ਵਿੱਚ ਆ। ਅਸੀਂ ਇਹੋ ਜਿਹੇ ਗੀਤਾਂ ਨੂੰ ਪ੍ਰਮੋਟ ਕਰਦੇ ਹਾਂ, ਇਹੋ ਜਿਹੇ ਘਟੀਆ ਵੀਡੀਓ ਅਸੀਂ ਦੇਖਦੇ ਹਾਂ, ਅੱਗੇ ਸ਼ੇਅਰ ਕਰਦੇ ਹਾਂ। ਕਿਉਂਕਿ ਕਾਰਨ ਕੀ ਹੈ? ਕਾਰਨ ਇਹਦਾ ਕੀ ਹੋ ਸਕਦਾ? ਕਾਰਨ ਕੀ ਹੈ? ਕਾਰਨ ਇਹ ਹੈ ਵੀ ਅਸੀਂ ਲੋਕ ਹੀ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ। ਅਸੀਂ ਅਜਿਹੇ ਲੋਕਾਂ ਨੂੰ ਕਿਉਂ ਸੁਣਦੇ ਹਾਂ? ਪਿੱਛੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਹਥਿਆਰਾਂ ਦੇ ਬਾਰੇ ਉਹਦੇ ਤੇ ਵੀ ਕਾਰਵਾਈਆਂ ਹੋਈਆਂ ਨੇ, ਤੇ ਅੱਜ ਵੀ ਤੁਸੀਂ ਦੇਖਦੇ ਹੋ ਵੀ ਕਿੰਨੇ ਕਿੰਨੇ ਕਲਾਕਾਰਾਂ ਦੇ ਨਾਲ ਗਨਮੈਨ ਨੇ, ਬਿਨ ਮਤਲਬ ਤੋਂ ਗਨਮੈਨ ਦਿੱਤੇ ਹੋਏ ਨੇ। ਸਿਆਪੇ ਸਾਰੇ ਇਹ ਪਾਏ ਹੋਏ ਨੇ, ਕਿਤੇ ਨਾ ਕਿਤੇ ਗੀਤਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਨਸ਼ਿਆਂ ਦੀ, ਉਹਨਾਂ ਦੀ ਹਥਿਆਰਾਂ ਦੀ ਗੱਲ ਕਰਦੇ ਨੇ ਇਹ, ਤੇ ਉਹ ਕਿਤੇ ਨਾ ਕਿਤੇ ਗਰੁੱਪਬਾਜ਼ੀ ਗੈਂਗਸਟਰ ਦੇ ਵਿੱਚ ਜਾ ਕੇ ਜਾਂ ਹੋਰ ਕਿਤੇ ਕੁਛ ਨਹੀਂ ਹੋਣਾ ਚਾਹੀਦਾ। ਇਹ ਗੀਤਾਂ ਨੂੰ ਗੀਤਾਂ ਤੱਕ ਹੀ ਸੀਮਿਤ ਰਹਿਣਾ ਚਾਹੀਦਾ। ਗੀਤ ਕੀ ਸੀਗੇ? ਗੀਤ ਸੰਗੀਤ ਸਾਨੂੰ ਸਕੂਨ ਦੇਣ ਵਾਲੀ ਇੱਕ ਸ਼ੈ ਸੀਗੀ, ਇੱਕ ਕਲਾ ਦੇ ਜ਼ਰੀਏ ਸਾਨੂੰ ਇੱਕ ਜਿਹੜਾ ਉਹ ਸਕੂਨ ਮਿਲਦਾ ਸੀਗਾ ਸਾਨੂੰ, ਸਾਡੀ ਆਤਮਾ ਨੂੰ ਸਕੂਨ ਦੇਣ ਵਾਲੀਆਂ ਗੱਲਾਂ ਸੀ ਇਹ। ਪਰ ਅਸੀਂ ਕੀਤਾ ਕੀ ਹੈ? ਅਸੀਂ ਤੇ ਗਲੈਮਰ ਬਹੁਤ ਜ਼ਿਆਦਾ, ਨਗੇਜ਼ ਹੋਣਾ ਬਹੁਤ ਅਸੀਂ ਪਸੰਦ ਕਰਦੇ ਹਾਂ, ਹਥਿਆਰ ਅਸੀਂ ਪਸੰਦ ਕਰਦੇ ਹਾਂ, ਨਸ਼ੇ ਅਸੀਂ ਪਸੰਦ ਕਰਦੇ ਹਾਂ। ਪੈਸੇ ਦੇ ਜ਼ਰੀਏ, ਪੈਸੇ ਦੇ ਜ਼ਰੀਏ, ਜਿਹੜਾ ਪੈਸੇ ਦੇ ਜ਼ਰੀਏ ਗਾਇਕ ਨਹੀਂ ਬਣਿਆ ਜਾ ਸਕਦਾ। ਤੁਹਾਡੇ 'ਚ ਕਲਾ ਹੋਵੇ, ਲੋਕ ਆਪ ਮੁਹਾਰੇ ਉਹਨਾਂ ਨੂੰ ਸੁਣਦੇ ਨੇ। ਬਹੁਤ ਚੰਗੇ ਚੰਗੇ ਫਨਕਾਰ ਨੇ ਹੋਏ ਨੇ, ਹੋਣਗੇ ਵੀ, ਬਹੁਤ ਗਰੀਬ ਪਰਿਵਾਰਾਂ 'ਚੋਂ ਉੱਠੇ ਨੇ ਤੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦਾ ਝੰਡਾ ਬੁਲੰਦ ਕੀਤਾ। ਦੋਸਤੋ, ਮੈਂ ਬੇਨਤੀ ਇਹੀ ਕਰੂੰ ਵੀ ਤੁਸੀਂ ਵੀ ਸੰਕੋਚ ਕਰ ਲਿਆ ਕਰੋ।
ਚਲੋ ਪਹਿਲਾਂ ਤਾਂ ਹਿੰਦੀ ਅੰਗਰੇਜ਼ੀ ਫਿਲਮਾਂ ਦੇ ਵਿੱਚ ਸੀ ਨਗੇਜ਼ ਬਹੁਤ ਜ਼ਿਆਦਾ, ਪਰ ਹੁਣ ਤਾਂ ਹਥਿਆਰ, ਨਗੇਜ਼ ਤੇ ਨਸ਼ਿਆਂ ਦੀ ਹੱਦ ਹੋਈ ਪਈ ਹੈ। ਆਪਾਂ ਵੀ ਥੋੜ੍ਹਾ ਪਰਹੇਜ਼ ਕਰਿਆ ਕਰੀਏ, ਬੋਲਿਆ ਕਰੋ, ਕੋਈ ਕਮੈਂਟ ਜ਼ਰੂਰ ਕਰ ਦਿਆ ਕਰੋ ਕਿਸੇ ਨਾ ਕਿਸੇ ਕੋਈ ਵੀਡੀਓ, ਕੋਈ ਚੈਨਲ ਦੇ ਵਿੱਚ ਤੁਸੀਂ ਵੀਡੀਓ ਦੇਖਦੇ ਜ਼ਰੂਰ ਬੋਲਿਆ ਕਰੋ, ਕਿਉਂਕਿ ਜਿਹੜਾ ਸੁਧਾਰ ਹੈ ਉਹ ਨਾ ਤਾਂ ਸਰਕਾਰਾਂ ਨੇ ਕਰਨਾ, ਨਾ ਨਾ ਪ੍ਰਸ਼ਾਸਨ ਨੇ ਕਰਨਾ, ਉਹ ਆਮ ਲੋਕਾਂ ਨੇ ਕਰਨਾ। ਤੁਸੀਂ ਸਰਕਾਰਾਂ ਬਦਲਣ ਦੀ ਹਿੰਮਤ ਰੱਖਦੇ ਹੋ, ਸਰਕਾਰਾਂ ਤੁਸੀਂ ਬਦਲ ਦਿੰਦੇ ਹੋ। ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਸੀਗੇ, ਤੁਸੀਂ ਉਹ ਖੂੰਜੇ ਲਾ ਕੇ ਰੱਖਤੇ। ਤਾਂ ਘਟੀਆਪਣ ਦੇ ਗੀਤਕਾਰ, ਘਟੀਆ ਗਾਇਕ ਤਾਂ ਕੁਝ ਵੀ ਨਹੀਂ ਤੁਹਾਡੇ ਮੂਹਰੇ। ਤੁਸੀਂ ਫਿਲਮਾਂ ਦੇ ਜ਼ਰੀਏ ਕਿਸੇ ਨੂੰ ਚੜ੍ਹਾ ਸਕਦੇ ਹੋ, ਉਤਾਰ ਸਕਦੇ ਹੋ। ਹੁਣ ਪਿੱਛੇ ਜਿਹੇ ਕਿਤੇ ਕੰਗਨਾ ਰਣੌਤ ਦੀ ਫਿਲਮ ਦੀ ਗੱਲ ਚੱਲੀ ਸੀ, ਉਹ ਹਾਈ ਕੋਰਟ ਨੂੰ ਪਾਬੰਦੀ ਲਾਉਣੀ ਪਈ। ਮੈਨੂੰ ਖੈਰ ਉਹ ਫਿਲਮ ਬਾਰੇ ਨਹੀਂ ਪਤਾ ਕਿਵੇਂ ਦੀ ਕਿਸ ਤਰ੍ਹਾਂ ਫਿਲਮ, ਪਰ ਤੁਸੀਂ ਉਹਨਾਂ ਗਾਇਕਾਂ ਬਾਰੇ ਵੀ ਜ਼ਰੂਰ ਬੋਲਿਆ ਕਰੋ। ਉਹਨਾਂ ਘਟੀਏ ਲੁੱਚੇ ਲਫੰਗੇ ਜਿਹੜੇ ਗਾਇਕ ਨੇ, ਜਿਹੜੇ ਘਟੀਆ ਕਿਸਮ ਦੇ ਗਾਇਕ ਨੇ, ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ, ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ। ਕਿਉਂਕਿ ਸਾਡਾ ਦੁਖਾਂਤ ਇਹ ਵੀ ਹੈ, ਜਿਹੜੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਬਜਾਏ ਸ਼ਹੀਦਾਂ ਨੂੰ ਆਪਣੇ ਆਦਰਸ਼ ਮੰਨਣ ਤੋਂ ਲੰਡੀ ਲੁੱਚੀ ਬੁੱਚੀ ਦੇ ਦੋ ਜੋ ਜਿਹੜੇ ਕਲਾਕਾਰ ਨੇ, ਮਾਫ ਕਰਨਾ gustakhi Maaf, ਘਟੀਆ ਕਿਸਮ ਦੇ ਜਿਹੜੇ ਗਾਇਕ ਨੇ ਉਹਨਾਂ ਨੂੰ, ਸਾਰੇ ਨਹੀਂ, ਮਾਫੀ ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ, ਬਹੁਤ ਨੇ ਜਿਨ੍ਹਾਂ ਨੂੰ ਸਾਡਾ ਨੌਜਵਾਨ ਸਾਡਾ ਪਸੰਦ ਕਰਦਾ। ਉਹ ਨਾ ਤਾਂ ਖਿਡਾਰੀਆਂ ਨੂੰ ਪਸੰਦ ਕਰਦੇ ਨੇ, ਬਹੁਤ ਨੌਜਵਾਨ ਪੀੜ੍ਹੀ ਹੈ, ਨਾ ਤਾਂ ਖਿਡਾਰੀਆਂ ਨੂੰ ਪਸੰਦ ਕਰਦੇ ਨੇ, ਨਾ ਸਾਡੇ ਸ਼ਹੀਦਾਂ ਨੂੰ ਉਹ ਪਸੰਦ ਕਰਦੇ ਨੇ, ਨਾ ਬੁੱਧੀਜੀਵੀ ਜਾਂ ਕਿਸੇ ਹੋਰ ਨੂੰ ਪਸੰਦ ਕਰਦੇ ਨੇ। ਉਹ ਐਕਟਰਾਂ ਦੇ ਮਗਰ ਲੱਗਦੇ ਨੇ, ਉਹਨਾਂ ਵਰਗੇ ਵਾਲ ਕਟਵਾਉਂਦੇ ਨੇ, ਉਹਨਾਂ ਵਰਗੇ ਕੱਪੜੇ ਪਾਉਂਦੇ, ਉਹਨਾਂ ਵਰਗਾ ਦਿਖਣਾ ਚਾਹੁੰਦੇ ਨੇ, ਉਹਨਾਂ ਵਰਗੀਆਂ ਗੱਡੀਆਂ ਰੱਖਦੇ ਨੇ। ਬਹੁਤ ਨੇ ਅਜਿਹੇ ਜਿਹੜੇ ਬਹੁਤ ਚੰਗੇ ਵੀ ਨੇ, ਬਹੁਤ ਘਟੀਆ ਵੀ, ਕਿਉਂਕਿ ਹਰ ਖੇਤਰ ਦੇ ਵਿੱਚ ਇਹੋ ਜਿਹੀਆਂ ਕਾਲੀਆਂ ਭੇਡਾਂ ਹੁੰਦੀਆਂ ਨੇ। ਸੱਚ ਜ਼ਰੂਰ ਗੌਰ ਕਰਿਓ, ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਬਿਲਕੁਲ ਮਿੱਟੀ ਦੀ ਤਰ੍ਹਾਂ ਹੈ ਵੀ ਜਿਵੇਂ ਘੁਮਿਆਰ ਮਿੱਟੀ ਤੋਂ ਭਾਂਡੇ ਨੂੰ ਸ਼ੇਪ ਦਿੰਦਾ, ਐਵੇਂ ਹੀ ਸਾਡਾ ਨੌਜਵਾਨ ਵੀ ਹੈ। ਖੇਡਾਂ ਵੱਲ ਜੁੜੋ, ਪੜ੍ਹਾਈ ਵੱਲ ਜੁੜੋ। ਗਾਇਕਾਂ ਗੀਤਕਾਰਾਂ ਨੂੰ ਕੁਝ ਨਹੀਂ ਦੇਣਾ, ਤੁਸੀਂ ਇਹਨਾਂ ਵਿੱਚ ਲੜੀ ਜਾਂਦੇ ਹੋ। ਕੋਸ਼ਿਸ਼ ਕਰਿਆ ਕਰੋ ਜ਼ਰੂਰ ਜਿਹੜੇ ਅਜਿਹੇ ਫਿਲਮ ਫਿਲਮਾਂਕਣ ਨੇ, ਅਜਿਹੇ ਗੀਤ ਨੇ, ਇਹਨਾਂ 'ਤੇ ਜ਼ਰੂਰ ਤੋਬਾ ਕਰਿਆ ਕਰੋ। ਜੇਕਰ ਤੁਸੀਂ ਨਹੀਂ ਸੁਣੋਗੇ, ਕੋਈ ਟਾਈਮ ਸੀਗਾ ਕਰੋਨਾ ਦੇ ਵਿੱਚ ਵੀ ਗੀਤ ਬਿਲਕੁਲ ਬੰਦ ਹੋ ਗਏ ਸੀ, ਉਦੋਂ ਵੀ ਫਿਰ ਸੱਭਿਆਚਾਰ ਗੀਤ ਤੁਸੀਂ ਪਸੰਦ ਕੀਤੇ, ਧਾਰਮਿਕ ਗੀਤ ਤੁਸੀਂ ਪਸੰਦ ਕੀਤੇ, ਲੋਕ ਤੱਤ ਤੁਸੀਂ ਪਸੰਦ ਕੀਤੇ। ਤੇ ਇਹ ਅਜਿਹੇ ਗੀਤਾਂ ਤੋਂ ਪਰਹੇਜ਼ ਕਰੋ, ਅਜਿਹੇ ਵੀਡੀਓ ਤੋਂ ਜ਼ਰੂਰ ਪਰਹੇਜ਼ ਕਰੋ। ਇਹਨਾਂ ਨੂੰ ਆਪਾਂ ਨਾ ਪ੍ਰਮੋਟ ਕਰੀਏ, ਸਾਡੀ ਜ਼ਿੰਮੇਵਾਰੀ ਹੈ। ਤੇ gustakhi Maaf, ਜੇਕਰ ਗੱਲ ਕਿਸੇ ਦੇ ਗਿੱਟੇ ਗੋਡੇ ਲੱਗੀ ਉਹਦੇ ਲਈ ਮਾਫੀ। ਤੇ ਜਲਦੀ ਫੇਰ ਮਿਲਾਂਗੇ। ਤੇ ਬੇਨਤੀ ਵੀ ਕਰਦੇ ਹਾਂ ਜਾਂਦਾ ਜਾਂਦਾ ਵੀ ਜਿਹਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਚੈਨਲ ਦਾ ਹਿੱਸਾ ਜ਼ਰੂਰ ਬਣੋ, ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰਿਓ ਤੇ ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, gustakhi Maaf.